ਸਮਰਾਲਾ 'ਚ ਇੱਕ ਵਿਆਹ ਸਮਾਗਮ ਦੌਰਾਨ ਮੈਰਿਜ ਪੈਲੇਸ 'ਚ ਡਾਂਸਰ ਸਿਮਰਨ ਸਿੱਧੂ ਨਾਲ ਹੋਏ ਵਿਵਾਦ 'ਚ ਨਵਾਂ ਮੋੜ ਸਾਹਮਣੇ ਆ ਰਿਹਾ ਹੈ। ਦੱਸਦੀ ਕਿ ਇੱਕ ਪਾਸੇ ਜਿੱਥੇ ਡਾਂਸਰ ਦੀ ਸ਼ਿਕਾਇਤ ਤੇ ਸਮਰਾਲਾ ਪੁਲਿਸ ਵੱਲੋਂ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਉੱਥੇ ਦੱਸਣਯੋਗ ਇਹ ਵੀ ਕਿ ਕੁਝ ਦਿਨ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਡਾਂਸਰ ਦੇ ਉੱਤੇ ਗਿਲਾਸ ਮਾਰਨ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਇਸ ਸੰਬੰਧ ਦੇ ਵਿੱਚ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਪੁਲਿਸ ਨੇ ਹੁਣ ਜਗਰੂਪ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਹੈ। ਦੱਸਦੀ ਕਿ ਇਸ ਦੀ ਪੁਸ਼ਟੀ ਜਿਹੜੀ ਐਸਐਚਓ ਵੱਲੋਂ ਕਰ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਬਾਕੀ ਦੋਸ਼ੀਆਂ ਦੀ ਲਗਾਤਾਰ ਜਿਹੜੀ ਭਾਲ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਡਾਂਸਰ ਸਿਮਰਨ ਸਿੱਧੂ ਦੇ ਵਿਰੋਧ 'ਚ ਡੀਜੇ ਮਾਲਿਕ ਤੇ ਹੋਰ ਵੀ ਕਈ ਕਲਾਕਾਰ ਇਕੱਠੇ ਹੋ ਰਹੇ ਨੇ। ਦੱਸਦੇ ਕਿ ਬੀਤੀ ਦਿਨੀ ਲਾਡੀ ਗਿੱਲ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ। ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਡਾਂਸਰ ਜਿਹੜੀ ਸਿਮਰਨ ਸਿੱਧੂ ਉਸ ਵੱਲੋਂ ਸ਼ਰਾਬ ਪੀ ਕੇ ਅਜਿਹੀ ਵ- ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਉੱਥੇ ਦੱਸਦੇ ਕਿ ਹੁਣ ਇਸੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਕਿ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਚੁੱਕਿਆ ਹੈ। ਦੱਸਦੇ ਕਿ ਇੱਕ ਪਾਸੇ ਇੱਥੇ ਡਾਂਸਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ, ਉੱਥੇ ਹੁਣ ਪੁਲਿਸ ਵੱਲੋਂ ਇੱਕ ਦੋਸ਼ੀ ਜਗਰੂਪ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਤਿੰਨ ਹੋਰ ਦੋਸ਼ੀ ਨੇ, ਜਿਨ੍ਹਾਂ ਦੀ ਪੁਲਿਸ ਵੱਲੋਂ ਲਗਾਤਾਰ ਹੁਣ ਭਾਲ ਵੀ ਕੀਤੀ ਜਾ ਰਹੀ ਹੈ।
ਐਸਐਚਓ ਸਾਹਿਬ, ਇੱਕ ਮਾਮਲਾ ਹੋਇਆ ਸੀਗਾ, ਪੈਲੇਸ ਦੇ ਵਿੱਚ ਲੜਾਈ ਹੋਈ ਸੀ, ਕੁੜੀ ਕੋਲ ਗਾਲਾਂ ਕੱਢੀਆਂ, ਉਹ ਦੋਸ਼ੀ ਗ੍ਰਿਫਤਾਰ ਕਰ ਲਏ ਜੀ?
ਜੀ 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 ਹਾਂਜੀ, ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤਾ ਜੀ
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਇੱਕ ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਹਮ,
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਕੀਤਾ ਜੀ?
ਜੀ ਜੀ ਹਾਂ ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ, ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁੱਟ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇੱਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦੇ ਕੋਈ ਲਿਖਤੀ ਨਹੀਂ ਆਇਆ ਹੈਗਾ।